ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ? ਤੇ ਉਮੀਦ ਆ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਖੁਸ਼ ਰੱਖਣ। ਤੇ ਇੱਥੇ ਹੁਣ ਟਾਈਮ ਹੈਗਾ ਜੀ ਚਾਰ ਵੱਜ ਚੁੱਕੇ ਨੇ ਤੇ ਆਪਾਂ ਇੱਥੇ ਲੱਗੇ ਸੀ ਪਸ਼ੂ ਨਵਾਉਣ ਤੇ ਅਰਸ਼ ਨੂੰ ਕਹਿੰਦਾ ਵੀ ਮੈਂ ਨਵਾਉਣੇ ਆ। ਤੇ ਹੁਣ ਅਰਸ਼ ਨੂੰ ਦੇਖੋ ਇੱਧਰ ਪਸ਼ੂਆਂ ਨੂੰ ਨਵਾ ਰਿਹਾ। ਮੈਂ ਤੁਹਾਨੂੰ ਸੌਰੀ ਬੈਕ ਕੈਮਰਾ ਕਰਕੇ ਦਿਖਾਉਣੀ ਆ, ਨਾਲੇ ਤੁਹਾਨੂੰ ਦਿਖਾਉਣੀ ਆ ਮੌਸਮ ਦਾ ਹਾਲ। ਇਸ ਤੋਂ ਪਹਿਲਾਂ ਜਿਹੜੇ ਸਵੇਰ ਦੇ ਟਾਈਮ ਗਰਮੀ ਸੀ, ਬਹੁਤ ਜ਼ਿਆਦਾ ਸੀਗੀ, ਤੇ ਹੁਣ ਥੋੜ੍ਹਾ ਜਿਹਾ ਮੌਸਮ ਦਾ ਫਰਕ ਪਿਆ ਕਿ ਬੱਦਲ ਹੋ ਗਿਆ, ਜੇ ਮੀਂਹ ਆ ਜੇ ਤਾਂ। ਤੇ ਹੁਣ ਤਾਂ ਹਵਾ ਵੀ ਚੱਲੀ ਆ, ਸਵੇਰੇ ਤਾਂ ਬਿਲਕੁਲ ਵੀ ਹਵਾ ਵੀ ਨਹੀਂ ਵਗਦੀ ਸੀਗੀ ਤੇ ਗੁੰਮ ਵੀ ਬਹੁਤ ਜ਼ਿਆਦਾ ਸੀਗਾ, ਧੁੱਪ ਵੀ ਤੇਜ਼ ਸੀਗੀ। ਤੇ ਅਰਸ਼ਨੂਰ ਕਹਿੰਦਾ ਵੀ ਮੈਂ ਪਸ਼ੂ ਨਵਾਉਣਾ ਤੇ ਮੰਮਾ ਤੁਸੀਂ ਮੇਰੀ ਵੀਡੀਓ ਬਣਾਓ। ਤੇ ਮੈਂ ਇਹਨੂੰ ਕਿਹਾ ਸੀਗਾ ਵੀ ਆਪਾਂ ਵੀਡੀਓ ਸ਼ੁਰੂ ਕਰ ਲਈਏ, ਵਲੌਗ ਸਟਾਰਟ ਕਰ ਲਈਏ, ਤੇ ਮੈਨੂੰ ਕਹਿੰਦਾ ਕਿ ਤੁਸੀਂ ਸਟਾਰਟ ਕਰੋ ਤੇ ਮੈਂ ਵੀਡੀਓ ਸ਼ੁਰੂ, ਸੌਰੀ, ਪਸ਼ੂ ਜਿਹੜੇ ਆ ਨਵਾਉਣਾ ਏ। ਤੇ ਮੈਂ ਦਿਖਾਉਣੀ ਆ ਤੁਹਾਨੂੰ, ਇਹਨੂੰ ਸ਼ੌਂਕ ਆ ਵੈਸੇ ਬਹੁਤ ਜ਼ਿਆਦਾ, ਤੇ ਮੈਂ ਦਿਖਾਉਣੀ ਆ ਤੁਹਾਨੂੰ ਬੈਕ ਨੂੰ ਸਮਾਰ ਕੇ ਮਲਦੇ,
ਆਉਣਾ ਹੀ ਪੈਣਾ ਹੁਣ।
ਇਹਦੇ ਨਾਲ ਮਲਦੇ।
ਇਹ ਵੀ ਵਿੱਚ ਨਾ ਗਰਮੀ ਬਹੁਤ ਲੱਗਦੀ ਹੈ, ਹਵਾ ਵੀ ਨਹੀਂ ਲੱਗਦੀ।
ਪਿੱਛੇ ਉਧਰ ਨੂੰ ਕਰ ਇਹਨੂੰ, ਉਧਰ ਨੂੰ ਕਰ, ਲੇਵੇ ਤੇ ਮਾਰ ਪਿੱਛੇ। ਪਹਿਲਾਂ ਉਹ ਹਟਾ ਪੁੱਤ, ਗੋਹਾ ਹਟਾ ਪਹਿਲਾਂ, ਪਹਿਲਾਂ ਗੋਹਾ ਹਟਾ। ਮੈਂ ਨਵਾਵਾਂ? ਚੱਲ ਨਵਾ ਫਿਰ। ਇਹਨੂੰ ਪਿੱਛੇ ਨੂੰ ਕਰ ਦੇ, ਪਿੱਛੇ ਨੂੰ, ਪਿੱਛੇ ਨੂੰ। ਇੱਧਰ ਨਾਲ ਲਾ ਦੇ, ਇੱਧਰ ਨਾਲ ਲਾ। ਹੂੰ ਆ ਗਈ ਨੇਰੀ, ਆ ਗਈ ਨੇਰੀ।
ਅਰੇ ਦੇਖ,
ਕੀ ਦਿਖਾਉਂਦੀ ਹਾਂ ਤੁਹਾਨੂੰ ਮੌਸਮ, ਦੇਖੋ ਜੀ, ਆ ਗਈ ਹਨੇਰੀ। ਹਾਏ ਨੂਰ, ਗੇਟ ਲਾਉਣ ਵਾਲਾ ਸੀਗਾ। ਮੀਂਹ ਤਾਂ ਕੀ ਆਉਣਾ ਸੀ, ਹਨੇਰੀ ਹੋਈ ਆ ਗਈ ਸਾਡੇ ਤੇ ਇੱਕਦਮ ਇੰਨੀ ਤੇਜ਼। ਬੱਦਲ ਜਿਹਾ ਗਿਆ ਕਿੱਧਰੇ।
ਮੈਂ ਵੀ ਨਾ ਨਾ ਨਾ
ਹਾਂ, ਇੱਥੇ ਪਾ ਪੁੱਤ, ਲਾਈਟ ਨਾ ਬੰਦ ਹੋ ਜੇ, ਹਨੇਰੀ 'ਚ ਲਾਈਟ ਬੰਦ ਹੋ ਜਾਂਦੀ ਹੈ।
ਆਪਣੇ ਮੀਂਹ ਤਾਂ ਆਉਂਦਾ ਨਹੀਂ, ਹਨੇਰੀ ਆਈ ਜਾਂਦੀ।
ਔਰ ਆਪਣੇ ਨੀ ਮੀਂਹ ਆਉਂਦਾ, ਸਾਰੇ ਕਿਤੇ ਮੀਂਹ ਪੈ ਗਿਆ, ਵਾਧੂ ਮੀਂਹ ਪੈ ਗਿਆ। ਆਪਣੇ ਤਾਂ ਇੱਕ ਦਿਨ ਹੀ ਬਸ ਪਿਆ ਸੀ ਥੋੜਾ ਜਿਹਾ।
ਹੁਣ ਸਾਂਝਾ ਕੀਤਾ ਸੀ ਰੱਬ ਨੇ।
ਸਾਂਝਾ ਕੀਤਾ ਸੀ ਰੱਬ ਨੇ, ਸਹੀ ਗੱਲ ਆ। ਹਨੇਰੀ ਆ ਗਈ, ਹਨੇਰੀ
ਪਹਿਲਾਂ ਫੂਕਦੇ ਹੁੰਦੇ ਸੀ ਗੱਡ ਗੁੱਡੀਆਂ ਹਨ।
ਤੇ ਰੇਤਾ। ਚਲੋ ਠੀਕ ਹੈ ਜੀ, ਆਪਾਂ ਬਾਅਦ ਚ ਮਿਲਦੇ ਹਾਂ।
ਹਾਏ ਹਾਏ।
ਹਨੇਰੀ ਬਹੁਤ ਜ਼ਿਆਦਾ ਤੇ ਰੇਤਾ ਫਿਰ ਗਈ ਉੱਪਰ।
ਹਾਂਜੀ, ਆਪਾਂ ਉੱਧਰੋਂ ਹੁਣ ਮੱਝਾਂ ਵੱਲੋਂ ਜਿਹੜਾ ਕੰਮ ਸੀਗਾ ਉਹ ਖਤਮ ਕਰ ਚੁੱਕੇ ਸੀਗੇ। ਉੱਧਰੋਂ ਕੰਮ ਜਿਹੜਾ ਮੈਂ ਸਾਰਾ ਖਤਮ ਕਰਿਆ ਸੀ, ਕਿਉਂਕਿ ਉਦੋਂ ਮੈਂ ਫਿਰ ਵੀਡੀਓ ਅੱਗੇ ਨਹੀਂ ਬਣਾ ਪਾਈਗੀ। ਪੱਠੇ ਵਗੈਰਾ ਪਾ ਦਿੱਤੇ ਸੀਗੇ ਆਪਾਂ ਮੱਝਾਂ ਨਵਾ ਕੇ, ਉਸ ਤੋਂ ਬਾਅਦ ਪੱਠੇ ਪਾ ਦਿੱਤੇ ਸੀਗੇ ਅਤੇ ਲਾਈਟ ਵੀ ਬੰਦ ਹੋ ਗਈ ਅਤੇ ਹਨੇਰੀ ਵੀ ਬਹੁਤ ਜ਼ਿਆਦਾ, ਰੱਬ ਨੇ ਕੰਮ ਵੀ ਵਧਾਤਾ ਅਤੇ ਪਰ ਲਾਈਟ ਜਲਦੀ ਆ ਗਈ, ਕਿਉਂਕਿ ਲਾਈਟ ਬੰਦ ਹੋ ਗਈ ਸੀ ਉਸ ਟਾਈਮ 'ਤੇ, ਪਰ ਹੁਣ ਲਾਈਟ ਆ ਗਈ। ਅਤੇ ਫਿਰ ਮੈਂ ਪਹਿਲਾਂ ਸਾਰਾ ਬਾਹਰੋਂ ਚੌਂਕੇ ਤੋਂ ਜਿਹੜੀ ਫਰਸ਼ ਸੀ ਉਹ ਧੋਤੀ, ਮੋਟਰ ਤੋਂ ਪਾਣੀ ਭਰ ਕੇ, ਕਿਉਂਕਿ ਫਿਰ ਰੇਤਾ ਹੁੰਦੀ ਆ, ਉਹ ਰੇਤਾ ਨਾ ਫਿਰ ਅੰਦਰ ਹੀ ਆਈ ਜਾਂਦੀ ਆ ਅਤੇ ਉਹ ਪੈਰਾਂ ਨੂੰ ਲੱਗ ਲੱਗ ਕੇ ਅੰਦਰ ਹੀ ਆਈ ਜਾਂਦੀ ਆ। ਅਤੇ ਇੱਕ ਐਂ ਹੁੰਦਾ ਵੀ ਚੌਂਤਰੇ 'ਤੇ ਫਿਰ ਉੱਥੇ ਰੋਟੀ ਸਬਜ਼ੀ ਬਣਾਉਣੀ ਹੁੰਦੀ ਆ, ਪਰ ਮੈਂ ਸਬਜ਼ੀ ਤਾਂ ਫਿਰ ਮੈਂ ਅੰਦਰ ਹੀ ਬਣਾਉਣ ਲੱਗ ਗਈ, ਮੈਂ ਚੁੱਲ੍ਹੇ 'ਤੇ ਨਹੀਂ ਬਣਾਈ। ਮੈਂ ਕਿਹਾ ਵੀ ਬਾਹਰੋਂ ਮਿੱਟੀ ਪਊਗੀ, ਕਿਉਂਕਿ ਆਸੇ ਪਾਸੇ ਤੋਂ ਜਿਵੇਂ ਕਿ ਛੱਤਾਂ ਦੇ ਉੱਪਰੋਂ ਵੀ ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ ਅਤੇ ਇੱਕ ਉੱਥੇ ਚੌਂਤਰੇ ਦੇ ਉੱਪਰ ਨਾ ਇੰਨੀ ਮਿੱਟੀ ਸੀਗੀ। ਅਤੇ ਫਿਰ ਪਹਿਲਾਂ ਮੈਂ ਫਰਸ਼ ਧੋਤੀ, ਉਹ ਸਾਰੀ ਫਰਸ਼ ਧੋ ਕੇ ਅਤੇ ਫਿਰ ਇੱਥੇ ਮੈਂ ਹੁਣ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ ਵਾਸਤੇ। ਸਬਜ਼ੀ ਮੈਂ ਬਣਾਉਣੀ ਸੀ ਅੱਜ ਅਰਬੀ ਦੀ। ਅਤੇ ਅਰਬੀ ਦੀ ਸਬਜ਼ੀ ਜਦੋਂ ਵੀ ਮੈਂ ਅਰਬੀ ਨੂੰ ਛਿੱਲਦੀ ਹਾਂ ਅਤੇ ਮੈਨੂੰ ਪ੍ਰੋਬਲਮ ਆਉਂਦੀ ਆ ਕਿ ਮੇਰੇ ਹੱਥਾਂ ਦੇ ਉੱਪਰ ਨਾ ਬਹੁਤ ਜ਼ਿਆਦਾ ਖਾਰਸ਼ ਹੋਣ ਲੱਗ ਜਾਂਦੀ ਆ। ਅਤੇ ਵੈਸੇ ਮੈਨੂੰ ਲੱਗਦਾ ਕਈਆਂ ਮੇਰੀਆਂ ਭੈਣਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਹੋਊਗੀ ਜਿਹੜੀ ਅਰਬੀ ਦੀ ਸਬਜ਼ੀ ਆ। ਅਤੇ ਮੈਂ ਹੁਣ ਜਿਹੜੀ ਅਰਬੀ ਦੀ ਸਬਜ਼ੀ ਅੱਜ ਜਿਹੜੇ ਤਰੀਕੇ ਨਾਲ ਅਰਬੀ ਦੀ ਸਬਜ਼ੀ ਬਣਾ ਰਹੀ ਹਾਂ, ਇਸ ਤਰੀਕੇ ਨਾਲ ਆਪਾਂ ਸਬਜ਼ੀ ਅਰਬੀ ਦੀ ਜਿਹੜੀ ਬਣਾਵਾਂਗੇ ਤਾਂ ਅਰਬੀ ਦੀ ਜਿਹੜੀ ਸਬਜ਼ੀ ਆ ਉਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਅਤੇ ਜਦੋਂ ਆਪਾਂ ਅਰਬੀ ਦੀ ਸਬਜ਼ੀ ਨੂੰ ਛਿੱਲਾਂਗੇ ਤਾਂ ਬਿਲਕੁਲ ਵੀ ਹੱਥਾਂ ਦੇ ਉੱਪਰ ਖਾਰਸ਼ ਨਹੀਂ ਹੁੰਦੀਗੀ ਅਤੇ ਸਬਜ਼ੀ ਜਿਹੜੀ ਆ ਉਹ ਬਣ ਵੀ ਜਲਦੀ ਜਾਂਦੀ ਆ। ਅਤੇ ਮੈਂ ਕੀ ਕੀਤਾ ਜੀ, ਮੈਂ ਅਰਬੀ ਨੂੰ ਉਹਨੂੰ ਪਹਿਲਾਂ ਛਿੱਲਣ ਤੋਂ ਬਿਨਾਂ ਹੀ ਉਸੇ ਤਰ੍ਹਾਂ ਹੀ ਅਰਬੀ ਨੂੰ ਆਪਾਂ ਪਾਣੀ ਰੱਖ ਦਿੱਤਾ ਸੀ ਗੈਸ ਦੇ ਉੱਪਰ ਗਰਮ ਅਤੇ ਉਹਦੇ ਵਿੱਚ ਆਪਾਂ ਅਰਬੀ ਨੂੰ ਪਾ ਦਿੱਤਾ ਅਤੇ ਅਰਬੀ ਨੂੰ ਇੱਕ ਉਬਾਲਾ ਦਵਾ ਲਿਆ, ਜਾਣੀ ਕਿ ਇੱਕ ਉਬਾਲ ਦਵਾਉਣ ਤੋਂ ਬਾਅਦ ਫਿਰ ਆਪਾਂ ਅਰਬੀ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚੋਂ ਕੱਢ ਕੇ ਅਤੇ ਮੈਂ ਛਿੱਕੂ ਦੇ ਵਿੱਚ ਰੱਖਤੀ ਕਿ ਉਹਦਾ ਜਿਹੜਾ ਕੋਈ ਥੋੜ੍ਹਾ ਬਹੁਤਾ ਪਾਣੀ ਰਹਿ ਗਿਆ ਤਾਂ ਉਹ ਵੀ ਜਿਹੜਾ ਨਿਕਲ ਜੇ। ਅਤੇ ਸਿਰਫ ਜ਼ਿਆਦਾ ਨਹੀਂ ਆਪਾਂ ਉਹਨੂੰ ਉਬਾਲਣਾ ਗਾ ਅਰਬੀ ਨੂੰ, ਸਿਰਫ ਇੱਕ ਉਬਾਲ ਹੀ ਦਵਾਉਣਾ ਹੈ। ਜ਼ਿਆਦਾ ਉਬਾਲਾਂਗੇ ਤਾਂ ਫਿਰ ਉਹਦਾ ਟੇਸਟ ਨਹੀਂ ਵਧੀਆ ਆਊਗਾ। ਇਸ ਕਰਕੇ ਮੈਂ ਇੱਕ ਉਬਾਲ ਹੀ ਦਵਾਇਆ ਉਹਦਾ, ਅਰਬੀ ਨੂੰ ਉਬਾਲਾ ਦਵਾ ਲਿਆ, ਜਿਵੇਂ ਕਿ ਆਪਾਂ ਆਲੂ ਉਬਲਣੇ ਧਰਦੇ ਹਾਂ, ਇਸ ਕਰਕੇ ਇਹ ਇੱਕ ਉਬਾਲ ਦਵਾ ਲਿਆ। ਅਤੇ ਹੁਣ ਇੱਥੇ ਮੈਂ ਕੱਟ ਰਹੀ ਸੀਗੀ ਪਿਆਜ਼। ਉਸ ਤੋਂ ਬਾਅਦ ਮੈਂ ਕਿਹਾ ਵੀ ਜਦ ਤੱਕ ਅਰਬੀ ਦੇ ਵਿੱਚੋਂ ਪਾਣੀ ਨਿਚੜ ਰਿਹਾ ਅਤੇ ਮੈਂ ਸਬਜ਼ੀ ਆਹ ਸੋਰੀ ਪਿਆਜ਼ ਕੱਟ ਲਾਂ। ਮੈਂ ਜ਼ਿਆਦਾ ਪਿਆਜ਼ ਨਹੀਂ ਪਾਉਂਗੀ, ਸਿਰਫ ਦੋ ਪਿਆਜ਼ ਹੀ ਲਿੱਤੇ ਨੇ, ਬਰੀਕ ਬਰੀਕ ਕੱਟ ਲਏ ਮੈਂ ਪਿਆਜ਼ ਇੱਥੇ।
ਤੁਸੀਂ ਚੌਪ ਵੀ ਕਰ ਸਕਦੇ ਹੋ ਹਨਾ, ਤੇ ਜਿਸ ਤਰੀਕੇ ਨਾਲ ਮਰਜ਼ੀ ਪਿਆਜ਼ ਕੱਟ ਕੇ ਪਾ ਲਓ, ਪਰ ਮੈਂ ਤਾਂ ਚੌਪ ਨਹੀਂ ਕੀਤੇ ਗੇ ਤੇ ਇਸ ਤਰ੍ਹਾਂ ਹੀ ਬਰੀਕ ਬਰੀਕ ਜਿਹੜੇ ਪਿਆਜ਼ ਆ ਉਹ ਕੱਟ ਲਿਆ। ਉਸ ਤੋਂ ਬਾਅਦ ਮੈਂ ਪਿਆਜ਼ ਕੱਟਣ ਤੋਂ ਬਾਅਦ ਮੈਂ ਰੱਖ ਦਿੱਤੀ ਇੱਥੇ ਕੜਾਹੀ ਗਰਮ ਹੋਣ ਵਾਸਤੇ। ਜਦੋਂ ਕੜਾਹੀ ਹੋ ਗਈ ਗਰਮ ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਸਰ੍ਹੋਂ ਦਾ ਤੇਲ। ਆਪਾਂ ਤੜਕਾ ਲਾਵਾਂਗੇ ਸਰ੍ਹੋਂ ਦੇ ਤੇਲ ਦਾ, ਕਿਉਂਕਿ ਤੁਹਾਨੂੰ ਪਤਾ ਹੀ ਆਪਾਂ ਕੋਈ ਵੀ ਸਬਜ਼ੀ ਬਣਾਉਂਦੇ ਆ ਤਾਂ ਸਰ੍ਹੋਂ ਦੇ ਤੇਲ ਦਾ ਤੜਕਾ ਹੀ ਲਾਉਂਦੇ ਆ। ਸਿਰਫ ਕੱਦੂ ਤੇ ਤੋਰੀਆਂ ਦੀ ਸਬਜ਼ੀ ਨੂੰ ਛੱਡ ਕੇ ਕੱਦੂ ਨੂੰ ਤੇ ਤੋਰੀਆਂ ਨੂੰ ਆਪਾਂ ਲਾਉਂਦੇ ਆ ਦੇਸੀ ਘਿਓ ਦਾ ਤੜਕਾ। ਬਾਕੀ ਸਾਰੀਆਂ ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਲਾ ਦਿੰਦੇ ਆ ਸਰ੍ਹੋਂ ਦੇ ਤੇਲ ਦਾ ਤੜਕਾ। ਤੇ ਇੱਧਰ ਮੇਰੀ ਕੜਾਹੀ ਵੀ ਗਰਮ ਹੋ ਚੁੱਕੀ ਸੀਗੀ ਜੀ, ਮੈਂ ਹੁਣ ਇਹਦੇ ਵਿੱਚ ਪਾ ਦਿੱਤਾ ਹੈਗਾ ਸਰ੍ਹੋਂ ਦਾ ਤੇਲ। ਤੇ ਜਦ ਤੱਕ ਆਪਣਾ ਤੇਲ ਗਰਮ ਹੋ ਰਿਹਾ ਤੇ ਮੈਂ ਦੇਖਦੀ ਹਾਂ ਅਰਬੀ ਛਿੱਲਦੀ ਹਾਂ, ਜਦ ਤੱਕ ਅਰਬੀ ਛਿੱਲ ਕੇ ਰੱਖ ਲੈਂਦੀ ਹਾਂ। ਹਾਂਜੀ, ਲਓ ਜੀ, ਜਦੋਂ ਤੁਸੀਂ ਅਰਬੀ ਨੂੰ ਉਬਾਲਣ ਤੋਂ ਬਾਅਦ ਜਦੋਂ ਠੰਡੀ ਹੋ ਗਈ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਛਿੱਲੋਗੇ ਤੇ ਬੜੇ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਅਰਬੀ ਆ ਉਹ ਛਿੱਲੀ ਜਾਊਗੀ ਤੇ ਹੱਥਾਂ ਦੇ ਉੱਪਰ ਖਾਰਸ਼ ਵੀ ਨਹੀਂ ਹੋਊਗੀ। ਤੇ ਲਓ ਜੀ, ਇੱਧਰ ਆਪਣਾ ਤੇਲ ਹੋ ਚੁੱਕਿਆ ਸੀ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀਰਾ। ਤੇ ਜਦ ਤੱਕ ਆਪਣਾ ਜੀਰਾ ਜਿਹੜਾ ਚਟਕ ਚੁੱਕਿਆ ਸੀਗਾ ਤੇ ਆਪਾਂ ਨਾਲ ਹੀ ਪਾ ਦਿੱਤੇ ਨੇ ਪਿਆਜ਼ ਜਿਹੜੇ ਆਪਾਂ ਬਰੀਕ ਬਰੀਕ ਕੱਟੇ ਹੋਏ ਸੀਗੇ। ਦੋ ਪਿਆਜ਼, ਜ਼ਿਆਦਾ ਬਰੀਕ ਨਹੀਂ ਕੱਟੇ ਸੀਗੇ, ਮੀਡੀਅਮ ਜਿਹੇ ਸਾਈਜ਼ ਦੇ ਕੱਟੇ ਹੋਏ ਸੀਗੇ। ਤੇ ਆਪਾਂ ਹੁਣ ਪਿਆਜ਼ ਜਿਹੜੇ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਤੇ ਆਪਾਂ ਨਾਲ ਹੀ ਹੁਣ ਇਹਦੇ ਵਿੱਚ ਨਮਕ ਪਾ ਦਾਂਗੇ, ਪਿਆਜ਼ ਦੇ ਵਿੱਚ ਨਾਲ ਹੀ ਆਪਾਂ ਪਾ ਦਾਂਗੇ ਨਮਕ ਸਵਾਦ ਅਨੁਸਾਰ। ਤੇ ਨਮਕ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਪਿਆਜ਼ ਜਿਹੜੇ ਆ ਉਹ ਪੱਕਣ ਦੇਵਾਂਗੇ। ਸੇਕ ਮੈਂ ਘੱਟ ਕਰ ਦਿੱਤਾ ਸੀਗਾ। ਤੇ ਜਦ ਤੱਕ ਆਪਣੇ ਪਿਆਜ਼ ਜਿਹੜੇ ਆ ਉਹ ਚੰਗੀ ਤਰ੍ਹਾਂ ਭੁੰਨ ਰਹੇ ਭੁੱਜ ਰਹੇ ਨੇ ਤੇ ਆਪਾਂ ਕਰਦੇ ਹਾਂ ਅਗਲੀ ਤਿਆਰੀ। ਹਾਂਜੀ, ਇੱਥੇ ਮੈਂ ਲੈ ਲਏ ਸੀ ਦੋ ਤੋਂ ਤਿੰਨ ਚਮਚ ਦਹੀਂ। ਦਹੀਂ ਜਿਹੜਾ ਸੱਜਰਾ ਦਹੀਂ ਹੈ ਇਹ। ਤੇ ਇਹਦੇ ਵਿੱਚ ਆਪਾਂ ਪਾ ਲਿਆ ਹਲਦੀ, ਹਲਦੀ ਪਾ ਲਈ ਤੇ ਮਿਰਚ ਪਾ ਲਈ ਸਵਾਦ ਅਨੁਸਾਰ। ਤੇ ਬਾਕੀ ਹੋਰ ਕੋਈ ਵੀ ਜਿਹੜਾ ਮਸਾਲਾ ਉਹ ਨਹੀਂ ਪਾਵਾਂਗੇ ਆਪਾਂ, ਕੋਈ ਵੀ ਮਸਾਲਾ ਸਬਜ਼ੀ ਦੇ ਵਿੱਚ ਨਹੀਂ ਹੋਰ ਪਾਉਂਦੇ ਹੈਗੇ, ਕਿਉਂਕਿ ਜਿਹੜਾ ਨਮਕ ਸੀਗਾ ਉਹ ਆਪਾਂ ਪਿਆਜ਼ ਦੇ ਵਿੱਚ ਪਾ ਦਿੱਤਾ ਸੀਗਾ। ਉਸ ਤੋਂ ਬਾਅਦ ਰਹਿ ਗਈ ਹਲਦੀ ਤੇ ਮਿਰਚ, ਉਹ ਆਪਾਂ ਪਾ ਲਈ ਦਹੀਂ ਦੇ ਵਿੱਚ। ਤੇ ਦਹੀਂ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਦੇਣਾ ਮਿਕਸ ਤੇ ਇਹਦਾ ਬਣਾ ਲੈਣਾ ਆਪਾਂ ਇੱਕ ਵਧੀਆ ਜਿਹਾ ਪੇਸਟ।
ਤੇ ਲਓ ਜੀ, ਉੱਧਰ ਮੇਰੇ ਪਿਆਜ਼ ਜਿਹੜੇ ਆ ਉਹ ਭੁੱਜ ਰਹੇ ਸੀਗੇ ਤੇ ਪੇਸਟ ਵੀ ਆਪਾਂ ਬਣਾ ਕੇ ਰੱਖ ਲਿਆ, ਤੇ ਜਿਹੜੀ ਰਹਿ ਗਈ ਸੀ ਅਰਬੀ ਹੁਣ ਆਪਾਂ ਉਹ ਛਿੱਲਦੇ ਆ। ਤੇ ਅਰਬੀ ਆਪਾਂ ਛਿੱਲ ਕੇ ਤੇ ਫਿਰ ਆਪਾਂ ਲਓ ਜੀ, ਹੁਣ ਆਪਾਂ ਜਿਹੜੀ ਅਰਬੀ ਸੀਗੀ ਉਹ ਵੀ ਛਿੱਲ ਲਈ ਹੈ। ਤੇ ਹੁਣ ਆਪਾਂ ਇੱਥੇ ਜਿਹੜੇ ਪਿਆਜ਼ ਸੀਗੇ ਉਹ ਪੱਕ ਗਏ ਸੀਗੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਆਪਾਂ ਦਹੀਂ ਦਾ ਪੇਸਟ ਬਣਾ ਕੇ ਰੱਖਿਆ ਹੋਇਆ ਸੀਗਾ, ਆਪਾਂ ਉਹ ਇਹਦੇ ਵਿੱਚ ਕਰ ਦਾਂਗੇ ਮਿਕਸ। ਮਿਕਸ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਪਿਆਜ਼ ਦੇ ਵਿੱਚ ਹਾਂ ਮਿਕਸ ਕਰ ਦਾਂਗੇ, ਹਿਲਾ ਦਾਂਗੇ ਜਦ ਤੱਕ ਕਿ ਘਿਓ ਨਹੀਂ ਛੱਡਦਾ, ਸੌਰੀ ਤੇਲ ਨਹੀਂ ਛੱਡਦਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ, ਤੇ ਇਹਨੂੰ ਵੀ ਆਪਾਂ ਦੋ ਤਿੰਨ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ। ਇਹਨੂੰ ਵੀ ਆਪਾਂ ਪਕਾਵਾਂਗੇ ਦੋ ਤਿੰਨ ਮਿੰਟ ਵਾਸਤੇ, ਇਹਨੂੰ ਪੱਕਣ ਦੇਵਾਂਗੇ। ਤੇ ਦੇਖੋ ਇਹ ਜਿਹੜੀ ਗ੍ਰੇਵੀ ਆ, ਇਹ ਜਿਹੜਾ ਮਸਾਲਾ ਹੈ ਨਾ, ਇਹ ਬਹੁਤ ਹੀ ਟੇਸਟੀ ਲੱਗਦਾ ਹੈ, ਬਹੁਤ ਹੀ ਟੇਸਟੀ ਬਣਦਾ ਇਹ ਵਾਲਾ ਮਸਾਲਾ। ਇਸ ਇਹ ਮਸਾਲੇ ਦੇ ਨਾਲ ਜਿਹੜੀ ਅਰਬੀ ਦੀ ਸਬਜ਼ੀ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਜਦ ਤੱਕ ਆਪਣਾ ਮਸਾਲਾ ਭੁੱਜ ਰਿਹਾ ਤੇ ਆਪਾਂ ਕੱਟ ਲੈਂਦੇ ਹਾਂ ਅਰਬੀ ਦੀ ਸਬਜ਼ੀ। ਤੇ ਅਰਬੀ ਨੂੰ ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਮੈਂ ਤਾਂ ਇਸ ਤਰੀਕੇ ਨਾਲ ਹੀ ਇਸ ਤਰ੍ਹਾਂ ਹੀ ਕੱਟਦੀ ਹੁੰਦੀ ਹਾਂ, ਇਸ ਤਰ੍ਹਾਂ ਦੇ ਗੋਲ ਪੀਸ ਹੀ ਕਰ ਲੈਂਦੀ ਹਾਂ। ਤੇ ਇਸ ਤਰੀਕੇ ਨਾਲ ਜਿਹੜਾ ਇਹ ਵਾਲਾ ਪੇਸਟ ਹੁਣ ਪੱਕ ਰਿਹਾ, ਇਸ ਤਰੀਕੇ ਦੇ ਨਾਲ ਜਿਹੜੀ ਸਬਜ਼ੀ ਹੈ ਨਾ ਅਰਬੀ ਦੀ, ਉਹ ਜੁੜ ਜੁੜਦੀ ਜਿਹੀ ਨਹੀਂ ਗੀ ਬਿਲਕੁਲ ਵੀ, ਐ ਖਿਲੀ ਖਿਲੀ ਜਿਹੀ ਬਣਦੀ ਹੈ ਸਬਜ਼ੀ। ਲਓ ਜੀ, ਆਪਣੀ ਜਿਹੜੀ ਅਰਬੀ ਕੱਟੀ ਗਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਮਸਾਲੇ ਦੇ ਵਿੱਚ ਕਰਤੀ ਹੈ ਐਡ, ਤੇ ਇਹਨੂੰ ਚੰਗੀ ਤਰ੍ਹਾਂ ਹੁਣ ਕਰ ਦਿੰਦੇ ਹਾਂ ਮਿਕਸ, ਜਿਹੜਾ ਮਸਾਲਾ ਉਹ ਅਰਬੀ ਦੇ ਵਿੱਚ ਮਿਕਸ ਹੋ ਜੇ। ਉਸ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦਾਂਗੇ, ਪੰਜ ਮਿੰਟ ਲਈ ਦੇਵਾਂਗੇ ਇਹਨੂੰ ਪੱਕਣ, ਕਿਉਂਕਿ ਆਪਣੀ ਜਿਹੜੀ ਅਰਬੀ ਨੂੰ ਇੱਕ ਉਬਾਲ ਤਾਂ ਆਇਆ ਹੋਇਆ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਪੱਕਣ ਤੇ। ਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤੇ ਅਰਬੀ ਦੀ ਸਬਜ਼ੀ ਜਿਹੜੀ ਆ ਉਹ ਇਸ ਤਰੀਕੇ ਦੇ ਨਾਲ ਤੁਸੀਂ ਬਣਾਉਂਗੇ ਤਾਂ ਬਹੁਤ ਹੀ ਵਧੀਆ ਬਣੂਗੀ ਸਬਜ਼ੀ। ਤੇ ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਲਈ ਬਸ ਇੰਨਾ ਕੁ। sat Sri akal ji ਸਾਰਿਆਂ ਨੂੰ, ਬਾਏ ਬਾਏ।